ਭਾਰਤੀ ਜਨਤਾ ਪਾਰਟੀ ਵੱਲੋਂ ਜੋ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਉਸ ਦੇ ਤਹਿਤ ਅੱਜ ਮਾਨਸਾ ਦੇ ਵਿੱਚ ਵੀ ਬਹੁਤ ਹੀ ਤਾਦਾਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਤਿਰੰਗਾ ਯਾਤਰਾ ਕੱਢੀ ਗਈ, ਜਿਸ ਨੂੰ ਮਾਨਸਾ ਬੱਸ ਸਟੈਂਡ ਤੋਂ ਲੈ ਕੇ ਪੁਰਾਣੀ ਦਾਣਾ ਮੰਡੀ ਤੱਕ ਇਹਨੂੰ ਕੱਢਿਆ ਗਿਆ। ਇਸ ਤੋਂ ਅੱਗੇ ਕੀ ਕਹਿਣਾ ਹੈ ਇਹਨਾਂ ਅਹੁਦੇਦਾਰਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪ੍ਰਧਾਨ ਜੀ, ਅੱਜ ਸ਼ੋਭਾ ਯਾਤਰਾ ਤਿਰੰਗੇ ਨੂੰ ਲੈ ਕੇ ਕੱਢੀ ਗਈ ਹੈ, ਕੀ ਮਕਸਦ ਆ ਤੁਸੀਂ ਤੇ ਕਿੱਥੇ ਕਿੱਥੇ ਕੱਢ ਰਹੇ ਹੋ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਸ ਆਪਣਾ 15 ਅਗਸਤ ਦੇ ਉੱਤੇ ਹਰ ਘਰ ਤਿਰੰਗਾ ਲੱਗੇ, ਉਹਦੇ ਵਾਸਤੇ ਇੱਕ ਅਭਿਆਨ ਸ਼ੁਰੂ ਕੀਤਾ ਹੈ। ਉਹਦੇ ਵਾਸਤੇ ਅੱਜ ਪੂਰੇ ਦੇਸ਼ ਦੇ ਵਿੱਚ 11, 12, 13 ਇਹ 3 ਦਿਨ ਯਾਨੀ ਕਿ ਜਿਹੜੀ ਹੈਗੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਉਹਦੇ ਤਹਿਤ ਅੱਜ ਜਿਹੜੀ ਹੈਗੀ ਹੈ ਮਾਨਸਾ ਦੇ ਵਿੱਚ ਤਿਰੰਗਾ ਯਾਤਰਾ ਇੱਕ ਕੱਢੀ ਹੈ ਔਰ ਕੱਲ੍ਹ ਨੂੰ ਬੁਢਲਾਡਾ ਦੇ ਵਿੱਚ ਇੱਕ ਇਹ ਵਿਸ਼ਾਲ ਤਿਰੰਗਾ ਯਾਤਰਾ ਜਿਹੜੀ ਹੈਗੀ ਕੱਢੀ ਜਾ ਰਹੀ ਹੈ। ਬਸ ਇਹਦਾ ਮਕਸਦ ਹੈ ਯਾਨੀ ਕਿ ਵੀ ਦੇਸ਼ ਦੇ ਵਿੱਚ ਸਾਰਾ ਯਾਨੀ ਕਿ ਦੇਸ਼ ਇਕਜੁੱਟ ਰਹੇ, ਸਾਰਾ ਦੇਸ਼ ਤਿਰੰਗੇ ਦੇ ਨੀਚੇ ਕੰਮ ਕਰੇ ਔਰ ਦੇਸ਼ ਵਾਸਤੇ ਯਾਨੀ ਕਿ ਦੇਸ਼ ਭਗਤੀ ਦੀ ਭਾਵਨਾ ਸਭ ਦੇ ਵਿੱਚ ਪੈਦਾ ਹੋਵੇ। ਇਹੋ ਜਿਹਾ ਇੱਕ ਇਹ ਮਿਸ਼ਨ ਲੈ ਕੇ ਜਿਹੜਾ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਆਹਵਾਨ ਹੈ। ਅਸੀਂ ਉਹਨਾਂ ਜੀ ਦੇ ਦੱਸੇ ਹੋਏ ਯਾਨੀ ਕਿ ਜਿਹੜੇ ਜੋ ਉਹਨਾਂ ਨੇ ਸਾਨੂੰ ਮਾਰਗਦਰਸ਼ਨ ਦਿੱਤਾ ਹੈ, ਅਸੀਂ ਉਹਦੇ ਤੇ ਮੁਤਾਬਕ ਅੱਜ ਜਿਹੜਾ ਹੈਗਾ ਇਹ ਤਿਰੰਗਾ ਯਾਤਰਾ ਦਾ ਮਾਨਸਾ ਦੇ ਵਿੱਚ ਆਯੋਜਨ ਕੀਤਾ ਹੈ ਔਰ ਕੱਲ੍ਹ ਨੂੰ ਬੁਢਲਾਡੇ ਵਿੱਚ ਕਰ ਰਹੇ ਹਾਂ ਔਰ ਪਰਸੋਂ ਨੂੰ ਸਰਦੂਲਗੜ੍ਹ ਦੇ ਵਿੱਚ ਜਿਹੜਾ ਹੈਗਾ ਤਿਰੰਗਾ ਯਾਤਰਾ ਕੀਤੀ ਜਾ ਰਹੀ ਹੈ।
ਗੁਰਮੇਲ ਜੀ, ਅੱਜ ਝੰਡਾ ਯਾਤਰਾ ਕੱਢੀ ਹੈ ਤੁਹਾਡੀ ਪਾਰਟੀ ਵੱਲੋਂ, ਕੀ ਮਕਸਦ ਹੈ, ਕੀ ਕਹਿਣਾ ਚਾਹੋਗੇ?
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਗਿਆ ਹੈ ਕਿ ਸਾਰੇ ਦੇਸ਼ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੀ ਤਿਰੰਗਾ ਯਾਤਰਾ ਕੱਢੀ ਜਾਵੇ। ਇਹਦੇ ਨਾਲ ਇੱਕ ਵਧੀਆ ਮੈਸੇਜ ਮਿਲਦਾ ਹੈ ਕਿ ਮੈਂ ਤਾਂ ਇਹ ਕਹੂੰਗਾ, ਪ੍ਰਧਾਨ ਮੰਤਰੀ ਨੇ ਜਿਹੜਾ ਇਹ ਕੀਤਾ, ਇਹਦੇ ਨਾਲ ਆਪਾਂ ਨੂੰ ਇੱਕ ਸ਼ਹੀਦਾਂ ਨੂੰ ਵੀ ਦੀ ਯਾਦ ਨੂੰ ਤਾਜ਼ਾ ਕੀਤਾ ਹੈ, ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕੀਤਾ ਹੈ। ਇਸ ਦਿਨ ਜੇ ਤਿਰੰਗਾ ਯਾਤਰਾ ਕੱਢੀ ਜਾਂਦੀ ਹੈ ਤਾਂ ਆਪਾਂ ਨੂੰ ਸਾਲ ਬਾਅਦ ਇਹ ਕੰਮ ਕਰਨਾ ਚਾਹੀਦਾ ਹੈ। ਘਰ ਦੇ ਉੱਤੇ, ਹਰ ਇੱਕ ਘਰ ਦੇ ਉੱਤੇ ਤਿਰੰਗਾ ਝੰਡਾ ਲਹਿਰਾਉਣਾ ਚਾਹੀਦਾ ਹੈ ਤੇ ਇਹਦੇ ਨਾਲ ਆਪਾਂ ਆਪਣੇ ਦਿਲਾਂ ਚੋਂ ਨਹੀਂ ਸ਼ਹੀਦਾਂ ਦੀ ਯਾਦ ਨਹੀਂ ਭੁੱਲਦੀ ਕਿ ਸਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ, ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਦੀ ਯਾਦ ਕਰਵਾਈ ਹੈ। ਮੈਂ ਪ੍ਰਧਾਨ ਮੰਤਰੀ ਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਹੁਤ ਸੋਹਣਾ ਉਹਨਾਂ ਨੇ ਮੈਸੇਜ ਦਿੱਤਾ ਹੈ। ਇਹਦੇ ਨਾਲ ਇੱਕ ਪਬਲਿਕ 'ਚ ਤਾਂ ਮੈਸੇਜ ਹੈ ਹੀ ਹੈ ਕਿ ਇੱਕ ਅਫਸਰਸ਼ਾਹੀ ਦੇ ਵਿੱਚ ਵੀ ਮੈਸੇਜ ਹੈ ਕਿ ਦੇਖੋ, ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਇਮਾਨਦਾਰੀ ਦੇ ਤਨਦੇਹੀ ਦੇ ਨਾਲ ਦੇਸ਼ ਦੇ ਲਈ ਭਲੇ ਲਈ ਕੰਮ ਕਰ ਰਿਹਾ ਹੈ, ਤਾਂ ਵੀ ਇੱਕ ਜਿਹੜੀ ਅਫਸਰਸ਼ਾਹੀ ਹੈ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜੀ ਪਬਲਿਕ ਹੈ, ਅੱਜ ਉਹਨਾਂ ਨੂੰ ਵੀ ਵਧੀਆ ਮੈਸੇਜ ਦਿੱਤਾ ਹੈ ਕਿ ਤੁਸੀਂ ਆਪਣੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਲੋਕਾਂ ਦੇ ਭਲੇ ਕਰੋ, ਪਰਮਾਤਮਾ ਤੁਹਾਡੇ ਨਾਲ ਆਪੇ ਹੀ ਹੈਗਾ। ਵਾਹਿਗੁਰੂ ਸਾਹਿਬ ਨਾਲ ਹੈ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਇੱਥੇ ਅੰਦਰ ਆਪਣੇ ਮੰਦਿਰ ਦੇ ਵਿੱਚ ਸਭ ਦਾ ਚਾਹ ਦਾ ਤੇ ਉਹਦਾ ਆਪਣਾ ਵੀ ਨਾਸ਼ਤੇ ਦਾ ਇੰਤਜ਼ਾਮ ਹੈ ਤੇ ਸਾਰੇ ਨੇ ਅੰਦਰ ਆਪਾਂ ਚਾਹ ਪੀ ਕੇ ਜਾਵਾਂਗੇ। ਉਸ ਤੋਂ ਬਾਅਦ ਇੱਕ ਆਪਾਂ।